ਪਹਿਲਾਂ ਆਪਾਂ ਡਿਸਕਸ ਕਰਦੇ ਹਾਂ ਡੇ ਟ੍ਰੇਡ ਹੁੰਦਾ ਕੀ ਹੈ। ਡੇ ਟ੍ਰੇਡ ਹੁੰਦਾ ਵੀਰੇ, Intraday trading ਵੀ ਬੋਲ ਦਿੰਦੇ ਆ, ਠੀਕ। ਡੇ ਟ੍ਰੇਡ ਹੁੰਦਾ ਜਿਹੜਾ ਟ੍ਰੇਡ ਸਵੇਰੇ ਤੁਸੀਂ ਚਾਹੇ ਬਾਏ ਕਰੋ ਚਾਹੇ ਸੈੱਲ ਕਰੋ, ਠੀਕ, ਤੇ ਐਂਡ ਆਫ ਡੇ ਉਹ ਤੁਹਾਡੀ ਪੋਜੀਸ਼ਨ ਆ ਜਿਹੜੀ ਕਲੋਜ਼ ਹੋ ਜਾਵੇ, ਮਤਲਬ ਕਿ ਇੱਕ ਦਿਨ ਦੇ ਵਿੱਚ ਕੀਤਾ ਗਿਆ ਖਰੀਦ ਵੇਚ ਆ, ਉਹ ਡੇ ਟ੍ਰੇਡ ਕਹੀ ਜਾਂਦੀ ਹੈ। ਆ ਦੇਖੋ ਇੱਥੇ ਲਿਖਿਆ ਵੀ ਆ, an individual buy or sell stock same in a securities margin amount on the day same day in attempt to profit for small movement in price of security। ਮਤਲਬ ਕਿ ਬੇਸਿਕਲੀ ਕੀ ਆ, ਜਿਹੜਾ ਟ੍ਰੇਡ ਆ ਇੱਕ ਦਿਨ ਦੇ ਵਿੱਚ ਬਾਏ ਔਰ ਸੈੱਲ ਕੀਤਾ ਜਾਂਦਾ, ਉਹ ਟ੍ਰੇਡ ਹੁੰਦਾ ਡੇ ਟ੍ਰੇਡ, ਠੀਕ। ਹੁਣ ਡੇ ਟ੍ਰੇਡ ਕਰਨ ਤੋਂ ਪਹਿਲਾਂ ਆਪਾਂ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ, ਜਾਂ ਮੰਨ ਲਓ ਕਹਿ ਦਈਏ ਕਿ ਇੰਡੀਅਨ ਸਟਾਕ ਮਾਰਕੀਟ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਕਰਨੀਆਂ ਚਾਹੀਦੀਆਂ ਆਪਾਂ ਨੂੰ ਡੇ ਟ੍ਰੇਡ ਦੇ ਵਿੱਚ, ਤਾਂ ਜੋ ਆਪਾਂ ਨੂੰ ਲਾਸ ਨਾ ਹੋਵੇ, ਠੀਕ। ਸੋ ਸਭ ਤੋਂ ਪਹਿਲਾਂ ਆ ਜਾਂਦੇ ਵੀਰੇ ਆਪਣੇ ਕੋਲੇ ਨਿਫਟੀ 50 ਇੰਡੈਕਸ। ਹੁਣ ਨਿਫਟੀ 50 ਇੰਡੈਕਸ ਤੁਹਾਨੂੰ ਆਪ ਨੂੰ ਪਤਾ ਹੈ ਨਿਫਟੀ 50 ਇੰਡੈਕਸ ਕੀ ਆ। ਜਿਹੜਾ ਇੰਡੈਕਸ ਆ, ਠੀਕ ਹੈ, ਇਹਦੇ ਵਿੱਚ ਇੰਡੀਆ ਦੀਆਂ ਟੌਪ 50 ਜਿਹੜੇ ਕੰਪਨੀ ਆ ਜਾਂਦੀਆਂ, ਇੰਡੀਆ ਦੇ ਟੌਪ 50 ਸਟਾਕ ਆ ਜਾਂਦੇ ਆ। ਨਿਫਟੀ 50 ਇੰਡੈਕਸ, ਠੀਕ ਆ, ਨਾਲ ਦੀ ਨਾਲ ਇੱਕ ਸੈਂਸੈਕਸ, ਇਹਨੂੰ ਜ਼ਰੂਰ ਦੇਖਣਾ ਨਾ ਭੁੱਲੋ, ਕਿਉਂ ਇਹਨਾਂ ਦੇ ਵਿੱਚੋਂ ਹੀ ਆਪਾਂ ਨੂੰ ਸਟਾਕ ਲੱਭਣੇ ਹੁੰਦੇ ਆ। ਜੇ ਜ਼ਿਆਦਾਤਰ ਮੂਵਮੈਂਟ ਅਸਲ ਦੇ ਵਿੱਚ ਇਹਦੇ ਬੇਸ 'ਤੇ ਹੁੰਦੀਆਂ, ਤੁਸੀਂ ਦੇਖੋਗੇ ਜੇ ਨਿਫਟੀ 50 ਗਿਰਦਾ ਤੁਹਾਡਾ ਰਿਲਾਇੰਸ ਗਿਰੀ ਜਾਊਗਾ। ਜਿਵੇਂ ਆਪਾਂ ਚਾਰਟ ਇੱਕ ਵਾਰੀ ਸ਼ੋਅ ਵੀ ਕਰ ਲੈਂਦੇ ਹਾਂ, ਦੇਖੋ ਚਾਰਟ ਕੰਟੀਨਿਊਸਲੀ ਨਾਲ ਗਿਰਦਾ, ਇਹ ਗਿਰਦਾ, HDFC ਦਾ ਵੀ ਸੇਮ ਸਿਚੁਏਸ਼ਨ ਹੁੰਦੀਆਂ ਨੇ, ਠੀਕ, ਚਾਰਟ ਆਲਮੋਸਟ ਸੇਮ ਹੋਊਗਾ। ਹੁਣ ਇਹਦਾ ਇੱਕ ਸਿੰਪਲ ਰੀਜ਼ਨ ਆ, ਕਿਉਂਕਿ ਨਿਫਟੀ 50 ਗਿਰ ਰਿਹਾ, ਠੀਕ ਹੈ, ਇੰਡੀਆ ਦੀਆਂ ਟੌਪ 50 ਸਟਾਕ ਵੀ ਹਲਚਲ ਹੋਊਗੀ, ਮਤਲਬ ਕਿ ਗਿਰਨਗੇ। ਸੋ ਤਾਂ ਕਰਕੇ ਕਹਿਣਾ ਕਿ ਜੇ ਤੁਸੀਂ ਡੇ ਟ੍ਰੇਡ ਕਰਨਾ ਗਾ ਤਾਂ ਇੰਡੈਕਸ ਦੇਖਣਾ ਕਦੇ ਨਹੀਂ ਛੱਡਣਾ, ਠੀਕ ਹੈ। ਹੁਣ ਡੇ ਟ੍ਰੇਡ ਕਰਨ ਦੇ ਸਮੇਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ, ਪਹਿਲਾਂ ਤਾਂ ਇੰਡੈਕਸ ਜ਼ਰੂਰ ਦੇਖੀ, ਠੀਕ। ਉਸ ਤੋਂ ਬਾਅਦ ਵੀਰੇ ਆਪਣੇ ਕੋਲੇ ਆ ਜਾਂਦਾ ਇੰਡੈਕਸ ਦੇ ਉੱਪਰ ਲੈਵਲ ਜ਼ਰੂਰ ਮਾਰਕ ਕਰੋ, ਮਤਲਬ ਕਿ ਕਿੱਥੋਂ ਟਰਨ ਲੈ ਰਿਹਾ, ਠੀਕ, ਕਿੱਥੋਂ ਉਹਨੇ ਸਟਾਕ ਦੀ ਪੋਜ਼ੀਟਿਵ ਆ, ਜਾਂ ਮੰਨ ਲਓ ਕਿੱਥੇ ਇੰਡੈਕਸ ਪੋਜ਼ੀਟਿਵ ਹੋ ਰਿਹਾ, ਕਿੱਥੇ ਨੈਗੇਟਿਵ ਹੋ ਰਿਹਾ। ਸੋ ਉਹੀ ਆ, ਤੁਸੀਂ ਡੇ ਦਾ ਟਾਈਮ ਫਰੇਮ ਕਰਕੇ ਜਿਹੜੀਆਂ ਆਪਾਂ ਅੱਗੇ ਲੈਵਲਸ ਲਾਉਣੇ ਆ, ਠੀਕ ਹੈ, ਜਸਟ ਹਲਕੇ ਜਿਹੇ ਲਾਇਓ ਆਪਾਂ ਨੂੰ, ਕਿਉਂਕਿ ਇੱਥੋਂ ਟ੍ਰੈਂਡ ਦਾ ਹੀ ਪਤਾ ਹੋਣਾ ਚਾਹੀਦਾ। ਜਿਵੇਂ ਹੁਣ ਆਪਾਂ ਨੂੰ ਇੱਥੋਂ ਇਹ ਕਲੀਅਰ ਹੋ ਗਿਆ ਕਿ ਕੁਛ ਟਾਈਮ ਤੋਂ ਟ੍ਰੈਂਡ ਨੈਗੇਟਿਵ ਚੱਲਦਾ ਸੀ, ਤੇ ਇੱਥੇ ਆ ਕੇ ਇਹਨੇ ਨਿਫਟੀ ਦੇ ਉੱਪਰ ਕੀ ਆ, ਹੋ ਸਕਦਾ ਕਿ ਸਪੋਰਟ ਲਵੇ। ਤੇ ਇੱਕ ਗੱਲ ਹੋਰ, ਹੁਣ ਜਿਵੇਂ ਇੱਥੋਂ ਇਹ ਇੱਦਾਂ ਨਹੀਂ ਹੋ ਸਕਦਾ, ਪੋਸੀਬਿਲਿਟੀ ਜਮਾਂ ਹੀ ਜ਼ੀਰੋ ਆ ਵੀ ਇੱਥੋਂ ਐਂ ਟਰਨ ਕਰਕੇ ਇੱਕਦਮ ਉੱਪਰ ਚਲੇ ਜਾਓ, ਨਹੀਂ, ਇਹ ਬਹੁਤ ਗਲਤ ਆ, ਇੱਦਾਂ ਹੋ ਹੀ ਨਹੀਂ ਸਕਦਾ।
ਜ਼ਰੂਰੀ ਇਹ ਹੁੰਦਾ ਕਿ ਸਟਾਕ ਆ ਜਿਹੜਾ, ਚਾਹੇ ਇੰਡੈਕਸ ਆ ਜਾਂ ਕੋਈ ਵੀ ਹੈ, ਜੇ ਤੁਹਾਡੀ ਉਹ ਸਪੋਰਟ ਦੇ ਉੱਪਰ ਆ ਵੀ ਰਿਹਾ ਨਾ ਡੇ ਟਾਈਮ ਫਰੇਮ, ਉੱਥੇ ਕੁਛ ਟਾਈਮ 1-2 ਦਿਨ ਕੰਸੋਲੀਡੇਟ ਕਰੇ। ਡੇ ਟਾਈਮ ਫਰੇਮ ਦਾ ਮਤਲਬ ਇਹ ਹੁੰਦਾ, ਮਤਲਬ ਕਿ ਅੱਜ ਵੀ ਇੱਥੇ ਖੜੇ, ਕੱਲ੍ਹ ਵੀ ਇੱਥੇ ਖੜੇ, 2-3 ਦਿਨਾਂ ਬਾਅਦ ਉਹ ਅਪ ਟ੍ਰੈਂਡ ਲਵੇ, ਫਿਰ ਬੈਨੀਫਿਟ ਆ। ਅਸਲ ਦੇ ਵਿੱਚ ਇੱਦਾਂ ਹੀ ਜੇ ਆਪਾਂ ਬਾਏ ਸੈੱਲ ਕਰਦੇ ਰਹੇ, ਫਿਰ ਤਾਂ ਉਹ ਕੋਈ ਬੈਨੀਫਿਟ ਨਹੀਂ ਰਿਹਾ। ਸੋ ਸਭ ਤੋਂ ਪਹਿਲਾਂ ਐਸਟੀਮੇਟ ਲਓ, ਉਸ ਤੋਂ ਬਾਅਦ ਤੁਹਾਨੂੰ ਇੱਥੋਂ ਕਲੀਅਰ ਹੋਣਾ ਚਾਹੀਦਾ ਵੀ ਹੁਣ ਤੁਹਾਡੇ ਉਹ ਸਟਾਕ ਦਾ ਟ੍ਰੈਂਡ ਕਿਹੜਾ ਚਲਿਆ ਗਿਆ। ਜਿਵੇਂ ਹੁਣ ਆਪਾਂ ਨੂੰ ਇੱਥੋਂ ਕਲੀਅਰ ਹੋ ਗਿਆ ਵੀ ਟ੍ਰੈਂਡ ਕੀ ਆ, ਕਿ ਆਪਣੇ ਕੋਲੇ ਹਾਲੇ ਫਿਲਹਾਲ ਦੇ ਲਈ 24,300, 350 ਦੇ ਆਸ-ਪਾਸ ਦੀ ਜਿਹੜੀ ਉਹ ਸਪੋਰਟ ਬਣਦੀ ਆ। ਸੋ ਆਪਾਂ ਨੂੰ ਇੱਥੇ ਕਲੈਰਿਟੀ ਹੋ ਗਈ। ਹੁਣ ਆਪਾਂ ਕੋਈ ਵੀ ਸਟਾਕ ਚੂਜ਼ ਕਰ ਸਕਦੇ ਹਾਂ, ਕਿਉਂਕਿ ਸਾਨੂੰ ਪਤਾ ਵਾ ਨਿਫਟੀ ਨਾਲ ਦੀ ਨਾਲ ਦੇਖਣੀ ਸੀ, ਨਿਫਟੀ ਦੇਖਣੀ ਚਾਹੀਦੀ ਹੈ। ਚਲੋ ਆਪਾਂ ਸਟਾਕ ਚੂਜ਼ ਕਰ ਲਏ ਐਗਜ਼ਾਮਪਲ ਦੇ ਲਈ। ਅਨਮੋਲ, ਕੋਈ ਸਟਾਕ ਚੂਜ਼ ਕਰਨਾ ਚਾਹੁੰਦਾ ਵੀਰੇ? ਅਨਮੋਲ ਕਿੱਧਰ ਗਿਆ?
ਹਾਂਜੀ ਵੀਰੇ।
ਕਿਹੜਾ ਸਟਾਕ ਚੂਜ਼ ਕਰੀਏ, ਬੋਲ।
ਹਾਂਜੀ। ਰਿਲਾਇੰਸ ਦਾ ਹੀ ਕਰ ਲਓ ਵੀਰੇ।
ਰਿਲਾਇੰਸ, ਸਾਰੇ ਰਿਲਾਇੰਸ ਤੇ ਜਾਂਦੇ ਆ। ਓਕੇ, ਰਿਲਾਇੰਸ ਦੇ ਵਿੱਚ ਮੈਂ ਪਹਿਲੀਆਂ ਜਿਹੜੀਆਂ ਲਾਈਨਸ ਆ ਪਿਛਲੀ ਕਲਾਸ ਵੀ ਇੱਥੇ ਡਿਸਕਸ ਕਰਕੇ। ਸੋ ਨਿਫਟੀ ਦੇ ਵਿੱਚ ਆਪਾਂ ਦੇਖਿਆ ਹੈ ਕਿ ਹੁਣ ਉਹਦਾ ਬ੍ਰੇਕਆਊਟ ਹੁੰਦਾ ਸੀਗਾ, ਲੈਵਲ ਟੁੱਟਦੇ ਜਾਂਦੇ ਸੀ। ਇੱਥੋਂ ਵੀ ਆਪਾਂ ਲੈਵਲ ਮਾਰਕ ਕਰ ਲੈਣੇ ਆ। ਸਭ ਤੋਂ ਪਹਿਲਾਂ ਇੰਪੋਰਟੈਂਟ ਲੈਵਲ ਕਦੇ ਵੀ ਮਾਰਕ ਕਰਨੇ ਨਹੀਂ ਭੁੱਲਣੇ, ਠੀਕ ਹੈ। ਡੇ ਟਾਈਮ ਦੇ ਫਿਰ ਡੇ ਟਾਈਮ ਫਰੇਮ ਉੱਪਰ ਇੰਪੋਰਟੈਂਟ ਲੈਵਲ ਮਾਰਕ ਕਰ ਲਏ। ਉਸ ਤੋਂ ਬਾਅਦ ਸਿੱਧਾ ਤੁਸੀਂ ਕੀ ਆ 2 ਘੰਟੇ ਦੇ ਟਾਈਮ ਫਰੇਮ ਤੇ ਆ ਜਾਓ, ਠੀਕ। 2 ਘੰਟੇ ਦੇ ਟਾਈਮ ਫਰੇਮ ਤੇ ਕੀ ਆ, ਤੁਹਾਡੇ ਕੋਲ ਇੱਥੇ ਇੱਕ ਰੈਕਟੈਂਗਲ ਦੀ ਆਪਸ਼ਨ ਹੁੰਦੀ ਹੈ ਵੀਰੇ, ਠੀਕ। ਜੇ ਤੁਸੀਂ PC ਦੇ ਵਿੱਚ ਯੂਜ਼ ਕਰ ਰਹੇ ਹੋ ਤਾਂ ਤੁਹਾਡੇ ਲੈਫਟ ਸਾਈਡ ਕਹਿ ਦਈਏ, ਜੇ ਫੋਨ ਦੇ ਉੱਪਰ ਯੂਜ਼ ਕਰ ਰਹੇ ਹੋ ਤਾਂ ਤੁਹਾਡੇ ਸਕਰੋਲ ਅਪ ਕਰ ਲਓ ਕਿ ਉੱਥੇ ਰੈਕਟੈਂਗਲ ਦੀ ਆਪਸ਼ਨ ਆਊਗੀ। ਸੋ ਉੱਥੋਂ ਵੀ ਜਿਹੜੇ ਇੰਪੋਰਟੈਂਟ ਪੁਆਇੰਟ ਆ ਉਹਨਾਂ ਨੂੰ ਮਾਰਕ ਆਊਟ ਕਰੋ। ਜਿਵੇਂ ਆਹ ਪੁਆਇੰਟ ਨਿਕਲਿਆ ਹੈ, ਠੀਕ ਹੈ, ਕਿਉਂਕਿ ਇੱਥੇ ਹੁਣ ਕੰਸੋਲੀਡੇਟ ਪੁਆਇੰਟ ਸੀਗਾ, ਸੌਰੀ ਟਰਨਿੰਗ ਪੁਆਇੰਟ ਸੀ, ਇੱਥੋਂ ਟਰਨ ਲਿਆ ਸੀ, ਇੱਥੋਂ ਟਰਨ ਲਈ ਸੀ, ਠੀਕ ਹੈ। ਇਸ ਤੋਂ ਬਾਅਦ ਇੱਥੇ ਅਪ ਟ੍ਰੈਂਡ ਰਿਹਾ, ਸੋ ਇੱਥੋਂ ਵੀ ਰਿਟਰੇਸ ਕਰਕੇ ਵਾਪਸ ਆਇਆ। ਸੋ ਇਹ ਪੁਆਇੰਟ ਇੰਪੋਰਟੈਂਟ ਰਹਿ ਗਈ, ਠੀਕ। ਹੁਣ ਇੱਥੋਂ ਇਹ ਪੁਆਇੰਟ ਇੰਪੋਰਟੈਂਟ ਨਿਕਲੇ। ਉਸ ਤੋਂ ਬਾਅਦ ਜਿਵੇਂ ਇੱਥੇ ਵੀ ਆਪਾਂ ਇੱਕ ਪੁਆਇੰਟ ਨੂੰ ਇੰਪੋਰਟੈਂਟ ਨੂੰ ਲਾ ਸਕਦੇ ਸੀ, ਠੀਕ। ਇਹ ਖਾਸ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਡੇ ਟ੍ਰੇਡ ਕਰਦੇ ਸਮੇਂ ਕਿ ਤੁਹਾਨੂੰ ਲੈਵਲ ਪਤਾ ਹੋਵੇ, ਤੁਸੀਂ ਪ੍ਰੋਫਿਟ ਤੇ ਲਾਸ ਬੁੱਕ ਕਿੱਥੇ ਕਰਨਾ, ਠੀਕ। ਹੁਣ ਵਿੱਚ ਫਿਰ ਕੁਐਸਚਨ ਆ ਜਾਣਾ ਮੇਰੇ ਹਿਸਾਬ ਨਾਲ, ਤੋਂ ਪਹਿਲਾਂ ਹੀ ਮੈਂ ਦੱਸ ਦਿੰਦਾ, ਇਹ ਆ ਵੀ ਪੁਆਇੰਟ ਇੰਪੋਰਟੈਂਟ ਹੀ ਆ, ਤਾਈਓ ਆਪਾਂ ਹੋਰੀਜ਼ੋਨਟਲ ਲਾਈਨ ਲਾਈ ਆ। ਸੋ ਹੁਣ ਇੱਥੇ ਕਲੀਅਰ ਹੋ ਗਿਆ। ਹੁਣ ਇੱਥੇ ਕੀ ਚੀਜ਼ ਕਲੀਅਰ ਹੋਈ ਆ? ਹੁਣ ਆਪਾਂ ਨੂੰ ਇੱਥੇ ਇਹ ਚੀਜ਼ ਕਲੀਅਰ ਹੋ ਗਈ ਕਿ ਜੇ ਕੱਲ੍ਹ ਨੂੰ ਆਪਣਾ ਸਟਾਕ ਇੱਥੇ ਸਪੋਰਟ ਲੈਂਦਾ, ਚਾਹੇ ਉਹ ਤੁਹਾਡਾ ਐਨੀ ਆਫ ਮੈਥਡ ਆ, ਚਾਹੇ ਤੁਸੀਂ ਪਹਿਲੇ 15 ਮਿੰਟ ਮਾਰਕ ਕਰਦੇ ਹੋ, ਚਾਹੇ ਜੋ ਵੀ ਚੀਜ਼ ਤੁਸੀਂ ਲਾਉਂਦੇ ਹੋ, ਕੋਈ ਹੈਮਰ ਕੈਂਡਲਸਟਿਕ ਦੇਖਦਾ, ਕੈਂਡਲਸਟਿਕ ਬੇਸ ਦੇ ਚੱਲਦੇ ਹੋ, ਠੀਕ ਹੈ, ਜਿੱਦਾਂ ਵੀ ਚੱਲਦੇ ਹੋ, ਬਟ ਉਸੇ ਲਈ ਕੀ ਹੈ ਇੰਪੋਰਟੈਂਟ ਚੀਜ਼ ਇਹ ਹੋ ਗਈ ਤੁਹਾਡੇ ਕੋਲ ਲੈਵਲ ਹੋਣੇ ਚਾਹੀਦੇ ਆ। ਸੋ ਆਹ ਲੈਵਲ ਨਿਕਲਿਆ, ਜੇ ਮੰਨ ਲਓ ਕੱਲ੍ਹ ਨੂੰ ਆਪਾਂ ਨੂੰ ਰਿਲਾਇੰਸ ਦਾ ਸਟਾਕ 1370 ਦੇ ਉੱਪਰ ਮਿਲਦਾ, 1370 ਦੇ ਉੱਪਰ ਮਿਲਦਾ, ਤਾਂ ਆਪਣਾ ਉਹਦਾ ਟਾਰਗੇਟ ਰੱਖ ਸਕਦੇ ਆ ਅਪਸਾਈਡ ਲਈ। ਜਿਵੇਂ ਤੁਸੀਂ ਕੈਂਡਲਸਟਿਕ ਬੇਸ ਤੇ ਜਾ ਰਹੇ ਹੋ ਜਾਂ ਮੰਨ ਲਓ SMC scheme ਨਾਲ ਜਾ ਰਹੇ ਹੋ ਜਾਂ ਜਿਵੇਂ ਆਰਡਰ ਬਲੌਕ ਦੇ ਥਰੂ ਜਾ ਰਹੇ ਹੋ ਜਾਂ ਜਿਵੇਂ ਵੀ ਮਤਲਬ ਜਾ ਰਹੇ ਹੋ, ਠੀਕ ਹੈ, ਉੱਥੋਂ ਵੀ ਨਿਕਲਣਗੇ, ਬਟ ਟੈਕਨੀਕਲ ਐਨਾਲਿਸਿਸ ਦੇ ਹਿਸਾਬ ਨਾਲ ਇੱਥੋਂ ਵੀ ਨਿਕਲ ਆਉਣੇ ਆ, ਠੀਕ। ਤੁਸੀਂ 1370 ਤੇ ਬਾਏ ਕਰ ਰਹੇ ਹੋ, ਤੁਹਾਡੇ ਕੋਲੇ 1390 ਮਤਲਬ 1390 ਜਿਹੜਾ ਕੀ ਹੈ ਟਾਰਗੇਟ ਪਹਿਲਾ ਰਹਿ ਸਕਦਾ, ਠੀਕ ਹੈ, ਡੇ ਟ੍ਰੇਡ ਦੇ ਲਈ। ਉਸ ਤੋਂ ਬਾਅਦ ਇਹਨੂੰ ਸੌਰੀ ਹੈ ਨਾ, ਇੱਕ ਚੀਜ਼ ਹੋਰ ਆ, ਮੈਂ ਇੱਥੋਂ ਪਹਿਲਾਂ ਹੀ ਐਕਸਪਲੇਨ ਕਰ ਗਿਆ, ਤੁਸੀਂ ਟਾਈਮ ਫਰੇਮ 15 ਮਿੰਟਾਂ ਦਾ ਜ਼ਰੂਰ ਰੱਖਿਓ। 15 ਮਿੰਟਾਂ ਦੇ ਉੱਪਰ ਤੁਸੀਂ ਬਾਏ ਸੈਲ ਕਰੋ, ਤੁਹਾਡੇ ਲਈ ਬੈਸਟ ਪੁਆਇੰਟ ਆ। ਇਹ 15 ਮਿੰਟਾਂ ਦਾ ਟਾਈਮ ਫਰੇਮ ਉੱਪਰ ਬਾਏ ਸੈਲ ਕਰਨ ਦਾ ਇੱਕ ਸਿੰਪਲ ਰੀਜ਼ਨ ਦਿੰਦਾ। ਮੰਨ ਲਓ ਆ ਇੱਕ ਕੈਂਡਲ ਆ, ਕਿੱਦਾਂ ਇੱਕ ਕੈਂਡਲ ਪਹਿਲੇ 15 ਮਿੰਟਾਂ ਦੀ ਕੰਪਲੀਟ ਹੋ ਗਈ। ਪਹਿਲੇ 15 ਮਿੰਟ ਮਤਲਬ ਸਿੱਧਾ ਸਿੱਧਾ ਹਿਸਾਬ ਕਿ 9:15 ਤੋਂ ਲੈ ਕੇ, ਠੀਕ ਹੈ, 9:15 ਮਿੰਟਾਂ ਤੋਂ ਲੈ ਕੇ 9:30 ਮਿੰਟ ਤੱਕ ਜੇ ਤੁਸੀਂ ਪਹਿਲੇ 15 ਮਿੰਟਾਂ ਦੀ ਕੈਂਡਲ ਮਾਰਕ ਕਰਦੇ ਹੋ, ਤੁਹਾਡੇ ਲਈ ਪਲੱਸ ਪੁਆਇੰਟ ਕੀ ਹੋ ਸਕਦਾ? ਹੁਣ ਆਪਾਂ ਉਹਦੇ ਵੱਲ ਵੀ ਚੱਲੀਏ। ਪਲੱਸ ਪੁਆਇੰਟ ਕੀ ਹੋ ਸਕਦਾ ਬ੍ਰਦਰ, ਕਿ ਆਪਾਂ ਇਹਦਾ ਲੋ ਤੇ ਆਪਾਂ ਇਹਦਾ ਹਾਈ ਕੈਂਡਲ ਦਾ, ਮਤਲਬ ਕਿ ਕੈਂਡਲ ਦਾ ਉੱਪਰਲੇ ਪਾਸਿਓਂ ਤੇ ਕੈਂਡਲ ਦਾ ਡਾਊਨ ਵਾਲੇ ਪਾਸਿਓਂ, ਚੀਜ਼ ਦੋਨੇ ਪੁਆਇੰਟ ਮਾਰਕ ਕਰਕੇ ਚੱਲੀਏ। ਵੈਸੇ ਤਾਂ ਮਾਰਕੀਟ ਚਲੋ 9 ਵਜੇ ਓਪਨ ਹੋ ਜਾਂਦੀ ਹੈ ਨਾ, 9 ਤੋਂ 9:08 ਮਿੰਟ ਤੱਕ ਪ੍ਰੀ ਓਪਨਿੰਗ ਸੈਸ਼ਨ ਰਹਿੰਦਾ, ਜਿਹਦੇ ਵਿੱਚ ਕੀ ਆ ਮਾਰਕੀਟ ਗੈਪ ਅਪ ਜਾਂ ਗੈਪ ਡਾਊਨ ਡਿਸਕਸ ਕਰਦੇ ਆ, ਠੀਕ ਆ, ਲੇਟਰ ਔਨ ਵੀ ਕੀ ਚੀਜ਼ ਆ ਉਹ। ਤੇ ਇਹ ਰਹਿ ਜਾਂਦੀ ਆ, ਮਤਲਬ ਕਿ ਉਸ ਤੋਂ ਬਾਅਦ ਪਹਿਲੀ ਕੈਂਡਲ ਆ ਜਿਹੜੀ 9:15 ਤੇ ਬਣਨੀ ਸਟਾਰਟ ਹੁੰਦੀ ਆ, ਠੀਕ। ਜਿਹੜੀ ਕੈਂਡਲ 9:15 ਤੇ ਸਟਾਰਟ ਹੋਈ ਹੈ, ਜੇ ਆਪਣੇ ਕੋਲੇ 15 ਮਿੰਟਾਂ ਦਾ ਟਾਈਮ ਫਰੇਮ ਆ, ਤਾਂ ਉਹ ਤਕਰੀਬਨ ਤਕਰੀਬਨ ਆਲਮੋਸਟ 9:30 ਤੇ ਜਾ ਕੇ ਕੰਪਲੀਟ ਹੋ ਜਾਣੀ ਆ, ਕਿਉਂਕਿ ਪਹਿਲੇ 15 ਮਿੰਟਾਂ ਦਾ ਟਾਈਮ ਫਰੇਮ ਆ, 9:15 ਤੋਂ ਲੈ ਕੇ 9:30 ਤੱਕ 15 ਮਿੰਟ ਹੋ ਗਏ, ਠੀਕ। ਸੋ ਪਹਿਲੀ ਕੈਂਡਲ ਆ ਉਹ ਕੰਪਲੀਟ ਹੋ ਜਾਣੀ ਹੈ ਇੱਥੇ, ਠੀਕ। ਪਹਿਲੀ ਕੈਂਡਲ ਕੰਪਲੀਟ ਹੁੰਦੇ ਸਾਰ ਹੀ ਤੁਸੀਂ ਉਹਦਾ ਹਾਈ ਪੁਆਇੰਟ ਤੇ ਉਹਦਾ ਲੋ ਪੁਆਇੰਟ ਮਾਰਕ ਕਰ ਲਓ। ਜੇ ਤਾਂ ਹੁਣ ਇਹਦਾ ਬ੍ਰੇਕਆਊਟ ਹੁੰਦਾ ਤਾਂ ਤਾਂ ਟ੍ਰੇਡ ਲਿਓ ਉਹ ਸਟਾਕ ਦੇ ਵਿੱਚ, ਨਹੀਂ ਅਦਰਵਾਈਜ਼ ਟ੍ਰੇਡ ਨਾ ਲਿਓ। ਕਿਉਂ? ਬਹੁਤ ਸਿੰਪਲ ਗੱਲ ਆ, ਜੇ ਤਾਂ ਇਹਦਾ ਬ੍ਰੇਕਆਊਟ ਹੁੰਦਾ ਠੀਕ ਆ, ਨਹੀਂ ਅਦਰਵਾਈਜ਼ ਟ੍ਰੇਡ ਨਾ ਲੈਣ ਦਾ ਰੀਜ਼ਨ ਇੱਕ ਬਹੁਤ ਸੋਹਣਾ ਤੇ ਸਿੰਪਲ ਰੀਜ਼ਨ ਆ। ਉਹ ਕੈਂਡਲ ਫਿਰ ਬਾਈ ਉਹ ਦਿਨ ਸਟਾਕ ਜੇ ਤਾਂ ਤੁਹਾਡੇ ਕੋਲੇ ਬ੍ਰੇਕਆਊਟ ਹੋ ਗਿਆ ਠੀਕ ਆ, ਜੇ ਇਹਦਾ ਬ੍ਰੇਕਆਊਟ ਨਹੀਂ ਹੁੰਦਾ ਉਹ ਸਾਰਾ ਦਿਨ ਤੁਹਾਨੂੰ ਖਿਜਾਊਗਾ, ਨਾ ਉਹਨੇ ਅਪਸਾਈਡ ਦਾ ਮੂਵਮੈਂਟ ਦੇਣਾ ਨਾ ਉਹਨੇ ਡਾਊਨ ਸਾਈਡ ਦਾ ਮੂਵਮੈਂਟ ਦੇਣਾ, ਇੱਦਾਂ ਹੀ ਇੱਥੇ ਕੈਂਡਲ ਕਨਫਿਊਜ਼ਡ ਕਰੂਗਾ ਤੁਹਾਨੂੰ। ਸੋ ਆਲਵੇਜ਼ ਕੀ ਆ, ਮਾਰਕ ਕਰਕੇ ਚੱਲਿਓ, ਕਦੇ ਉੱਪਰ ਨੂੰ ਕੈਂਡਲ ਬਣਾ ਦੂ, ਕਦੇ ਡਾਊਨ ਨੂੰ ਬਣਾ ਦੂ, ਠੀਕ। ਕਾਫੀ ਸਟਾਕ ਹੋਣਗੇ ਵੀ ਇੱਥੇ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵਾਂ ਵੀ ਇਹ ਕਿੱਦਾਂ ਹੁੰਦੇ ਆ। ਜਿਵੇਂ ਆਪਾਂ Find out. Okay, ਆਹੀ ਸਟਾਕ ਸੀਗਾ, ਰਿਲਾਇੰਸ ਹੀ ਲੱਭ ਗਿਆ ਆਪਾਂ ਨੂੰ, ਇਹਦੇ ਵਿੱਚ ਹੀ ਡਿਸਕਸ ਕਰ ਲੈਂਦੇ ਹਾਂ। ਹੁਣ ਦੇਖੋ, ਰਿਲਾਇੰਸ ਦੇ ਵਿੱਚ ਆਲਮੋਸਟ ਆਪਣੇ ਕੋਲੇ ਆਹ ਪਹਿਲੇ 15 ਮਿੰਟ, ਥੱਲੇ ਟਾਈਮਿੰਗ ਵੀ ਲਿਖੀ ਆਉਂਦੀ ਹੁੰਦੀ ਆ, 9:15 ਹੋ ਗਏ, ਠੀਕ ਹੈ। ਤੁਸੀਂ ਇਹਦਾ ਹਾਈ ਪੁਆਇੰਟ, ਠੀਕ ਹੈ, ਸ਼ੈਡੋ ਨਹੀਂ ਹੈਗੀ ਆਪਣੇ ਕੋਲੇ ਇਹਦੀ, ਤੇ ਇਹਦਾ ਲੋ ਪੁਆਇੰਟ ਮਾਰਕ ਕਰ ਲਿਆ। ਮੈਂ ਇਹਨੂੰ ਕੁਛ ਟਾਈਮ ਲਈ ਰਿਮੂਵ ਕਰ ਦਿੰਦਾ, ਠੀਕ। ਆ ਦੇਖੋ, ਇਹਦਾ ਆਪਾਂ ਹਾਈ ਪੁਆਇੰਟ ਤੇ ਲੋ ਪੁਆਇੰਟ ਮਾਰਕ ਕਰ ਲਿਆ। ਤਾਂ ਆਲਮੋਸਟ ਦੇਖੋ ਉਹਨੇ ਤਕਰੀਬਨ ਤਕਰੀਬਨ 9:15 ਕੈਂਡਲ ਸਟਾਰਟ ਹੋ ਗਈ, ਠੀਕ ਹੈ, 9:30 ਕੰਪਲੀਟ ਹੋ ਗਈ। ਚਲੋ ਮੰਨ ਲਓ ਆਪਾਂ ਟ੍ਰੇਡਿੰਗ ਸੈਸ਼ਨ ਆ 9:30 ਤੋਂ ਬਾਅਦ ਸਟਾਰਟ ਕਰਦੇ ਆ, ਹਨਾ। ਵੈਸੇ ਵੀ ਜਿਹੜੇ ਇੱਕ ਤਰੀਕੇ ਨਾਲ ਕਹਿ ਦਈਏ ਕਿ ਬਿਗਨਰ ਹੋ, ਠੀਕ ਹੈ, ਤਾਂ ਤੁਸੀਂ 9:30 ਤੋਂ ਬਾਅਦ ਹੀ ਸਟਾਰਟ ਕਰਿਓ। ਤਾਂ ਪਹਿਲੇ 15 ਮਿੰਟ ਮਾਰਕ ਕਰ ਲਏ, ਠੀਕ। ਉਸ ਤੋਂ ਬਾਅਦ ਦੇਖੋ 1, 2, 3, ਕਾਫੀ ਕੈਂਡਲਾਂ ਉਹਨੇ ਇੱਥੇ ਹੀ ਕਲੋਜ਼ ਕਰਦੇ, ਈਵਨ ਕਿ ਸਾਰਾ ਦਿਨ ਹੀ ਇੱਥੇ ਕਲੋਜ਼ ਕਰਤਾ। ਸੋ ਡੈਟ ਤੁਸੀਂ ਇੱਦਾਂ ਹੀ ਜੇ ਇੱਕ ਸਟਾਕ ਦੇ ਵਿੱਚ ਸਾਰਾ ਦਿਨ ਬੈਠੇ ਰਹੇ ਤਾਂ ਨਾ ਅੱਜ ਮਿਲਣਾ ਟ੍ਰੇਡ, ਨਾ ਕੱਲ੍ਹ ਮਿਲਣਾ, ਫਿਰ ਤੁਸੀਂ ਟ੍ਰੇਡ ਕਰੋਗੇ ਕਿੱਦਾਂ? ਸੋ ਟਾਈਮ ਨਾ ਵੇਸਟ ਕਰਿਓ, ਠੀਕ ਆ। ਜਦੋਂ ਤੁਹਾਨੂੰ ਲੱਗਿਆ ਕਿ 9:30 ਹੋ ਗਏ, ਜੇ ਤਾਂ ਇਹਦਾ ਬ੍ਰੇਕਆਊਟ ਹੁੰਦਾ ਹੋਇਆ ਲੈਵਲ ਦਾ, ਠੀਕ ਆ, ਨਹੀਂ ਅਦਰਵਾਈਜ਼ ਸਟਾਕ ਕੋਈ ਹੋਰ ਚੂਜ਼ ਕਰ ਲਿਓ, ਸਟਾਕ ਕੋਈ ਹੋਰ ਸਿਲੈਕਟ ਕਰ ਲਿਓ। ਇੱਕ ਸਟਾਕ ਦੇ ਵਿੱਚ ਸਟਕ ਨਾ ਹੋ ਕੇ ਰਹਿਓ। ਜਦੋਂ ਤੁਸੀਂ ਇੱਕ ਸਟਾਕ ਦੇ ਵਿੱਚ ਸਟਕ ਹੋ ਕੇ ਰਹੋਗੇ, ਨਾ ਟ੍ਰੇਡ ਉਹਨੇ ਦੇਣਾ, ਠੀਕ ਆ, ਨਾ ਤੁਸੀਂ ਉੱਧਰਲੇ ਪਾਸੇ ਆਪਦਾ ਟਾਈਮ ਵੀ ਖਰਾਬ ਕਰ ਲੈਣਾ। ਸੋ ਹਰੇਕ ਭਰਾ ਨੂੰ ਰਿਕੁਐਸਟ ਆ, ਠੀਕ ਹੈ, ਵੀ ਪਹਿਲੇ 15 ਮਿੰਟ ਹਮੇਸ਼ਾ ਮਾਰਕ ਕਰਕੇ ਚੱਲਿਓ, ਡੇ ਟ੍ਰੇਡ ਕਰਦੇ ਹੋ, ਕਿ ਉਹਦਾ ਲੈਵਲ ਦਾ ਬ੍ਰੇਕਆਊਟ ਹੁੰਦਾ ਜਾਂ ਨਹੀਂ ਹੁੰਦਾ। ਜੇ ਹੁੰਦਾ ਤਾਂ ਠੀਕ ਆ, ਵੈਲ ਐਂਡ ਗੁੱਡ ਆ, ਤੁਹਾਨੂੰ ਵਧੀਆ ਐਂਟਰੀ ਵਧੀਆ। ਜਿਵੇਂ ਹੁਣ ਇੱਥੇ ਦੇਖਿਓ, ਠੀਕ ਆ, ਇੱਕ ਹੋਰ ਚੀਜ਼, ਕਈ ਵਾਰੀ ਨਾ ਜ਼ਿਆਦਾਤਰ ਜੇ ਬ੍ਰੇਕਆਊਟ ਦੀ ਵੀ ਗੱਲ ਕਰੀਏ, ਕਈ ਵਾਰੀ ਇੱਦਾਂ ਹੋ ਜਾਂਦਾ, ਠੀਕ ਆ, ਤੁਹਾਨੂੰ ਪਹਿਲੇ 15 ਮਿੰਟਾਂ ਦੇ ਵਿੱਚ ਹੀ ਡੋਜ਼ੀ ਮਿਲ ਜਾਂਦੀ ਹੈ। ਡੋਜ਼ੀ ਮਤਲਬ ਕਿ ਇੱਦਾਂ ਦੀ ਚੀਜ਼ ਮਿਲ ਜਾਂਦੀ ਹੈ, ਕੈਂਡਲ ਤੁਹਾਨੂੰ ਐਡੀ ਕੁ ਉਹਦੀ ਉਹ ਹੁੰਦੀ ਆ, ਬਾਡੀ ਹੁੰਦੀ ਆ, ਤੇ ਜਿਹੜੀ ਸ਼ੈਡੋ ਆ ਬਹੁਤ ਜ਼ਿਆਦਾ ਵੱਡੀ ਹੁੰਦੀ ਆ, ਠੀਕ ਆ। ਜੇ ਤੁਹਾਨੂੰ ਆਹ ਵੀ ਚੀਜ਼ ਦਿਖ ਰਹੀ ਹੈ, ਠੀਕ ਹੈ, ਤੁਹਾਨੂੰ ਆਹ ਚੀਜ਼ ਦੇਖਣ ਨੂੰ ਮਿਲ ਰਹੀ ਹੈ, ਤੁਸੀਂ ਉਹ ਚੀਜ਼ ਨੂੰ ਵੀ ਸਕਿਪ ਕਰੋ, ਕਿਉਂਕਿ ਉਹਨੇ ਨਾ ਟ੍ਰੇਡ ਅੱਜ ਦੇਣਾ, ਨਾ ਟ੍ਰੇਡ ਉਹ ਦਊ ਕੱਲ੍ਹ ਨੂੰ, ਠੀਕ। ਮਤਲਬ ਕਿ ਸਿੱਧਾ ਜਿਹਾ ਹਿਸਾਬ ਆ, ਜੇ ਇਹਦੇ ਵਿੱਚ ਡੋਜ਼ੀ ਮਿਲ ਗਈ ਤਾਂ ਨਾ ਤਾਂ ਇਹਦਾ ਬ੍ਰੇਕਆਊਟ ਹੋਣਾ ਛੇਤੀ, ਠੀਕ ਆ, ਤਾਂ ਤੁਹਾਡਾ ਆਲਮੋਸਟ ਜਿਹੜਾ ਮੂਵਮੈਂਟ ਦਾ ਟਾਈਮ ਹੁੰਦਾ ਉਹ ਹੁੰਦਾ ਵੀਰੇ 9 ਵਜੇ ਤੋਂ ਲੈ ਕੇ 9:15 ਤੋਂ ਲੈ ਕੇ, ਠੀਕ ਆ, 9:15 ਤੋਂ ਲੈ ਕੇ 10 ਵਜੇ ਤੱਕ ਦਾ ਹੁੰਦਾ। 10 ਵਜੇ ਤੋਂ ਬਾਅਦ ਮੂਵਮੈਂਟ ਖਤਮ ਹੋ ਜਾਂਦਾ, ਸਟਾਕ ਫਿਰ ਇੱਕ ਲਾਈਨ ਜੀ ਦੇ ਵਿੱਚ ਤੁਰ ਪੈਂਦਾ, ਜੇ ਅਪ ਜਾਈ ਜਾਂਦੇ ਤਾਂ ਅਪ ਹੀ ਜਾਈ ਜਾਂਦੇ, ਜੇ ਸਾਈਡਵੇਜ਼ ਆ ਸਾਈਡਵੇਜ਼ ਹੀ ਹੋਈ ਜਾਂਦੇ ਆ। ਸੋ ਜੇ ਤਾਂ ਉਹਨੇ 10 ਵਜੇ ਤੱਕ ਬ੍ਰੇਕਆਊਟ ਦਿੱਤਾ, ਠੀਕ ਆ, ਤੁਸੀਂ ਟ੍ਰੇਡ ਕਰ ਲਿਓ ਤਾਂ ਤੁਹਾਨੂੰ ਐਂਟਰੀ ਮਿਲ ਜੂ। ਬਟ ਮੈਂ ਤਾਂ ਕਹਿੰਦਾ ਕਿ ਇਗਨੋਰ ਹੀ ਕਰਿਓ ਜਿੱਥੇ ਤੁਹਾਨੂੰ ਇੱਦਾਂ ਦੀ ਕੈਂਡਲ ਮਿਲ ਗਈ ਪਹਿਲੇ 15 ਮਿੰਟਾਂ ਦੇ ਵਿੱਚ, ਮਤਲਬ ਕਿ 9:30 ਤੱਕ ਜਿਹੜੀ ਪਹਿਲੇ ਕੰਪਲੀਟ ਕੈਂਡਲ ਹੋਣੀ ਹੈ ਨਾ, ਤਾਂ ਉਹਦੇ ਵਿੱਚ ਜੇ ਤੁਹਾਨੂੰ ਆਹ ਚੀਜ਼ ਮਿਲ ਗਈ ਤਾਂ ਤੁਸੀਂ ਪਲੀਜ਼ ਉਹਨੂੰ ਇਗਨੋਰ ਕਰ ਦਿਓ, ਉਹ ਸਟਾਕ ਦੇ ਵਿੱਚ ਕਦੇ ਵੀ ਟ੍ਰੇਡ ਨਾ ਲਿਓ, ਕਿਉਂਕਿ ਉਹ ਸਟਕ ਰਹੂਗਾ। ਇਹਦੇ ਵਿੱਚ ਇੱਕ ਪਰਫੈਕਟ ਐਗਜ਼ਾਮਪਲ ਇਹੀ ਆਪਾਂ ਨੂੰ ਫੇਰ ਲੱਭ ਗਈ ਆ, ਦੇਖੋ, ਠੀਕ ਹੈ। ਆਪਾਂ ਜ਼ੂਮ ਕਰਕੇ ਦੁਬਾਰੇ ਕਰਦੇ ਹਾਂ।
ਦੇਖੋ, ਆਪਾਂ ਨੂੰ ਆਹ ਚੀਜ਼ ਮਿਲ ਗਈ। ਹੁਣ ਇਹਦਾ ਮੈਂ ਲੋ ਪੁਆਇੰਟ ਦੇਖੋ, ਥੱਲੇ 15 ਮਿੰਟ ਵੀ ਹੈ, ਇਹਦਾ ਲੋ ਪੁਆਇੰਟ ਤੇ ਇਹਦਾ ਹਾਈ ਪੁਆਇੰਟ ਮਾਰਕ ਕਰਤਾ, ਠੀਕ ਆ। ਬ੍ਰੇਕ ਆਊਟ ਹੋਇਆ ਨਹੀਂ, ਠੀਕ ਆ। ਉਸ ਤੋਂ ਬਾਅਦ ਕੰਸੋਲੀਡੇਟ ਹੋ ਗਿਆ, ਉੱਥੇ ਹੀ ਖੜਾ ਰਿਹਾ ਆਲਮੋਸਟ ਲਗਭਗ ਸਾਰਾ ਦਿਨ ਉਹਨੇ ਉੱਥੇ ਕਰਤਾ। ਤਾਂ ਕਰਕੇ ਕਹਿੰਦਾ ਬ੍ਰੇਕ ਡਾਊਨ ਹੋ ਵੀ ਗਿਆ ਤਾਂ ਤਾਂ ਵੀ ਤੁਹਾਨੂੰ ਕੁਛ ਵੀ ਨਹੀਂ ਮਿਲਣਾ। ਹੁਣ ਉਹਦੇ ਉਲਟ ਦੇਖ ਲਓ, ਜਿੱਥੇ ਇੱਕ ਵਧੀਆ ਠੀਕ ਠਾਕ ਜੀ ਕੈਂਡਲ ਸੀਗੀ ਤੇ ਇਹਦਾ ਬ੍ਰੇਕ ਆਊਟ ਹੋਇਆ, ਠੀਕ ਆ, ਇਹਦਾ ਬ੍ਰੇਕ ਆਊਟ ਹੋਇਆ ਆਲਮੋਸਟ। ਜੇ ਆਪਾਂ ਕੁਛ ਪੁਆਇੰਟ ਵੀ ਬੁੱਕ ਕਰਨੇ ਹੁੰਦੇ ਇਹਦੇ ਹਾਈ ਤੇ, ਠੀਕ ਆ, ਇੱਥੇ ਆਪਾਂ ਐਂਟਰੀ ਲੈਂਦੇ ਤਾਂ ਉਸ ਤੋਂ ਬਾਅਦ ਆ ਆਪਣੇ ਕੋਲੇ ਟਾਰਗੇਟ ਕਿਤੇ ਵੀ ਰਹਿ ਸਕਦਾ ਸੀਗਾ ਤੇ 4-5 ਪੁਆਇੰਟ ਆ ਜਿਹੜੇ ਫ੍ਰੀ ਦੇ ਆਪਾਂ ਨੂੰ ਮਿਲ ਜਾਣੇ ਸੀ। ਇਹ ਫ੍ਰੀ ਪੁਆਇੰਟ ਹੁੰਦੇ ਆ, ਇਹਦੇ ਵਿੱਚ ਜ਼ਿਆਦਾ ਹੀ ਲਾਲਚ ਤਾਂ ਆਪਾਂ ਨਹੀਂ ਕਰ ਸਕਦੇ, ਠੀਕ ਆ। ਜੇ ਆਪਾਂ ਇੱਥੇ ਵੀ ਪੁਆਇੰਟ ਮਾਰਕ ਕਰਕੇ ਵੀ ਚੱਲਦੇ ਆ ਤਾਂ ਬਹੁਤ ਸੋਹਣਾ ਆਪਣੇ ਮੈਥਡ ਹੀ ਬਣ ਗਿਆ ਇੱਕ। ਆਪਣੀ ਨੈਕਸਟ ਜਿਹੜੀ ਟੈਕਨੀਕ ਆਪਾਂ ਕਰਦੇ ਹਾਂ, ਦੇਖੋ ਇਹਦਾ ਬ੍ਰੇਕਆਊਟ ਹੋਇਆ, ਪਹਿਲੇ 15 ਮਿੰਟ ਸੀਗੇ, ਠੀਕ ਆ, ਉਸ ਤੋਂ ਬਾਅਦ ਇਹਦਾ ਬ੍ਰੇਕਆਊਟ ਹੋਇਆ, ਕੁਛ ਟਾਈਮ ਬਾਅਦ ਉਹ ਇੱਥੇ ਕੰਸੋਲੀਡੇਟ ਹੋ ਕੇ ਉਹ ਅਪ ਚਲਿਆ ਗਿਆ। ਸੋ ਲੋੜ ਆ ਕਿ ਤੁਹਾਨੂੰ ਇੱਦਾਂ ਦੀਆਂ ਚੀਜ਼ਾਂ ਦੇ ਵਿੱਚ ਧਿਆਨ ਦਿਓ ਕਿ ਤੁਸੀਂ ਕੰਟੀਨਿਊਸਲੀ ਉਹ ਸਟਾਕ ਦੇ ਵਿੱਚ ਸਟਕ ਨਾ ਹੋ। ਜਦੋਂ ਇਹਦਾ ਬ੍ਰੇਕਆਊਟ ਹੋ ਗਿਆ, ਉਸ ਤੋਂ ਬਾਅਦ ਤੁਸੀਂ ਟ੍ਰੇਡ ਲੈ ਲਿਓ, ਕੈਸਲ ਰੱਖਿਓ, ਠੀਕ ਹੈ, ਪ੍ਰੋਪਰ ਤੇ ਟਾਰਗੇਟ ਰੱਖ ਦਿਓ। ਤੇ ਇੱਕ ਗੱਲ ਦੁਬਾਰੇ ਫੇਰ ਆਪਾਂ ਰਿਪੀਟ ਕਰਦੇ ਚੱਲਦੇ ਹਾਂ, ਠੀਕ ਆ। ਪਹਿਲਾਂ ਡੇ ਦਾ ਟਾਈਮ ਫਰੇਮ ਕਰਿਓ, ਉਸ ਤੋਂ ਵੀ ਪਹਿਲਾਂ ਨਿਫਟੀ ਨੂੰ ਮਾਰਕ ਕਰਿਓ, ਨਿਫਟੀ ਨੂੰ ਮਾਰਕ ਕਰਿਓ ਵੀ ਕਿੱਦਾਂ ਉਹਦਾ ਮੂਵਮੈਂਟ ਰਿਹਾ, ਕਿੱਦਾਂ ਹਨਾ ਵਰਕ ਕਰਦਾ ਸਾਰਾ। ਨਿਫਟੀ ਨੂੰ ਮਾਰਕ ਕਰਕੇ ਉਸ ਤੋਂ ਬਾਅਦ ਹੀ ਟ੍ਰੇਡ ਲਿਓ। ਜੇ ਰਿਲਾਇੰਸ ਵਰਗੇ ਸਟਾਕ ਦਾ ਕਿਸੇ ਸਾਈਡ ਦਾ ਵੀ ਬ੍ਰੇਕਆਊਟ ਹੁੰਦਾ ਹੋਇਆ, ਠੀਕ ਆ, ਤਾਂ ਟ੍ਰੇਡ ਲਿਓ। ਤੇ ਇੱਕ ਜਿਹਦੇ ਵਿੱਚ ਇੱਦਾਂ ਬਹੁਤ ਵੱਡੀ ਕੈਂਡਲ ਬਣ ਜੇ, ਉਹਦੇ ਵਿੱਚ ਵੀ ਟ੍ਰੇਡ ਨਹੀਂ ਲੈਣਾ। ਤੁਸੀਂ ਟ੍ਰੇਡ ਜ਼ਿਆਦਾ ਵੱਡੀ ਕੈਂਡਲ ਦੇ ਵਿੱਚ ਲਓਗੇ ਤੁਸੀਂ, ਕਿਉਂਕਿ ਉਹ ਆਲਰੇਡੀ ਦੇਖੋ 1400 ਤੋਂ ਆਪਾਂ ਜੇ ਇਹਦੀ ਗੱਲ ਕਰੀਏ ਤਾਂ ਤਕਰੀਬਨ ਤਕਰੀਬਨ ਕਿੰਨੇ ਪੁਆਇੰਟ ਦੀ ਕੈਂਡਲ ਬਣ ਗਈ, ਆਲਮੋਸਟ ਲਗਭਗ ਇਹ ਬਣ ਗਈ, ਸ਼ੈਡੋ ਤੋਂ ਵੀ ਨਾਪ ਲਈ ਆਪਾਂ, 40 ਤੋਂ 42 ਪੁਆਇੰਟ ਦੀ ਕੈਂਡਲ ਬਣ ਗਈ, ਮਤਲਬ ਨੀਅਰ ਅਬਾਊਟ 40 ਪੁਆਇੰਟਸ ਹੋ ਗਏ। ਸੋ 40 ਪੁਆਇੰਟਸ ਬਹੁਤ ਹੁੰਦੇ ਨੇ, ਥੋੜ੍ਹੇ ਨਹੀਂ ਹੁੰਦੇ, ਠੀਕ ਹੈ। ਹਰੇਕ ਸਟਾਕ ਦੀ ਕਹਿ ਰਿਹਾ, ਬਾਕੀ ਇਹ ਸਟਾਕ ਦੇ ਹਿਸਾਬ ਨਾਲ ਵੀ ਮੋਨੀਟਰ ਕਰਿਓ ਕਿ ਉਹਦੇ ਵਿੱਚ ਐਵਰੇਜ ਕੈਂਡਲਾਂ ਕਿੱਦਾਂ ਬਣਦੀਆਂ ਸੀ, ਹੁਣ ਕਿੱਦਾਂ ਨੇ। ਸੋ ਜੇ ਤੁਹਾਨੂੰ ਇੱਦਾਂ ਵੱਡੀ ਕੈਂਡਲ ਮਿਲੇ ਜਾਂ ਉਹ ਪਹਿਲੇ 15 ਮਿੰਟਾਂ ਦਾ ਬ੍ਰੇਕਆਊਟ ਨਾ ਹੁੰਦਾ ਹੋਵੇ, ਹੈ ਨਾ, ਜਿਵੇਂ ਆਪਾਂ ਇੱਥੇ ਡਿਸਕਸ ਕਰਦੇ ਸੀ, ਜਾਂ ਪਹਿਲਾਂ ਹੀ ਕੋਈ ਡੋਜ਼ ਹੀ ਮਿਲ ਜੇ, ਇਹ ਚੀਜ਼ਾਂ ਦੇ ਵਿੱਚ ਤੁਸੀਂ ਇਗਨੋਰ ਕਰਿਓ ਕਿ ਉੱਥੇ ਟ੍ਰੇਡ ਨਾ ਕੀਤੇ ਜਾਣ, ਠੀਕ ਆ। ਤੇ ਦੂਸਰਾ ਨਿਫਟੀ 50 ਨੂੰ ਮਾਰਕ ਕਰਕੇ ਕਰਿਓ, ਨਿਫਟੀ 50 ਦਾ ਟ੍ਰੈਂਡ ਦੇਖਿਓ ਪਹਿਲਾਂ ਵੀ ਕੀ ਪੋਜ਼ੀਟਿਵ ਟ੍ਰੈਂਡ ਆ, ਨੈਗੇਟਿਵ ਟ੍ਰੈਂਡ ਆ। ਫਿਰ 2 ਘੰਟੇ ਦਾ ਟਾਈਮ ਫਰੇਮ 'ਤੇ ਜਾਇਓ, ਉੱਥੇ ਜਾ ਕੇ ਜਿਹੜੇ ਦੂਸਰੇ ਬੇਸਿਕ ਲੈਵਲ ਨੇ, ਠੀਕ ਆ, ਉਹ ਲਾਇਓ। ਜਿਵੇਂ ਆਪਾਂ ਦੁਬਾਰੇ ਫਿਰ ਇਹਦੇ ਵਿੱਚ ਲਾ ਲੈਂਦੇ ਹਾਂ, SBI ਦੇ ਵਿੱਚ ਲਾਉਂਦੇ ਹਾਂ। ਹੁਣ ਰਿਲਾਇੰਸ ਦੇ ਵਿੱਚ ਤਾਂ ਬਹੁਤ ਆਪਾਂ ਗੱਲ ਕਰ ਲਈ, ਠੀਕ ਆ। ਜਿਵੇਂ ਆਪਾਂ ਓਕੇ ਆ ਲੱਗੇ ਹੋਏ ਆਪਣੇ ਲੱਗੇ ਲਗਾਏ ਹੈਗੇ। ਹੁਣ ਇਹ ਲੈਵਲ ਲਾਉਣ ਦਾ ਇਹ ਬੈਨੀਫਿਟ ਹੁੰਦਾ, ਜਿਵੇਂ ਆ ਦੇਖੋ ਇੱਥੇ ਬ੍ਰੇਕਆਊਟ ਹੋਇਆ, ਤੁਸੀਂ ਇੱਥੋਂ ਕਿਤੇ ਵੀ ਜਾ ਕੇ ਨੈਗੇਟਿਵ ਹੋ ਸਕਦੇ ਸੀ, ਠੀਕ। ਜਿਵੇਂ ਆ ਦੂਸਰਾ ਇੱਥੇ ਹੋਣਾ ਕੀ ਹੈ, 2 ਘੰਟੇ ਦੇ ਟਾਈਮ ਫਰੇਮ ਤੇ ਲੈਵਲ ਲਾ ਲਏ। ਹੁਣ ਮੈਂ 15 ਮਿੰਟ ਵਾਲੀ ਵੀ ਚੀਜ਼ ਡਿਸਕਸ ਕਰਦਾ ਚੱਲਦਾ।
ਠੀਕ ਆ, ਜਿਵੇਂ ਆ ਦੇਖਿਓ, ਹੁਣ ਇੱਥੇ ਪਹਿਲੇ 15 ਮਿੰਟ ਸੀ, ਆਹ ਸੀਗੇ ਜੀ ਪਹਿਲੇ 15 ਮਿੰਟ। ਸੋ ਇੱਥੇ ਬ੍ਰੇਕਆਊਟ ਨਹੀਂ ਹੋਇਆ। ਉਹਨੇ ਦੇਖੋ 9:15 ਤੋਂ ਲੈ ਕੇ ਮਤਲਬ ਤਕਰੀਬਨ ਤਕਰੀਬਨ 13:45 ਆਲਮੋਸਟ, ਜੇ ਆਪਾਂ ਗੱਲ ਕਰੀਏ ਕਿ 2 ਵਜੇ ਤੋਂ ਬਾਅਦ ਮੂਵਮੈਂਟ ਦਿੱਤਾ, 2 ਵਜੇ ਤੋਂ ਬਾਅਦ ਮੂਵਮੈਂਟ ਦਿੱਤਾ। ਉਸ ਤੋਂ ਬਾਅਦ ਉਹ ਦੇਖੋ ਡਾਊਨ ਆ ਗਿਆ। ਫਿਰ ਉਸ ਤੋਂ ਬਾਅਦ ਫਿਰ 15 ਮਿੰਟਾਂ ਦੀ ਗੱਲ ਕਰੀਏ, ਠੀਕ ਆ, ਇਹ ਇੰਪੋਰਟੈਂਟ ਤਾਂ ਵਾ, ਪਹਿਲੇ 15 ਮਿੰਟ ਹੋ ਗਏ, ਫਿਰ ਮੂਵਮੈਂਟ ਨਹੀਂ ਦਿੱਤਾ। ਉਸ ਤੋਂ ਬਾਅਦ 2:30 ਮਿੰਟ ਤੇ ਮੂਵਮੈਂਟ ਦਿੱਤਾ, ਮਤਲਬ ਕਿ 2:30 ਦੇ ਵਿੱਚ ਆਪਾਂ ਨੂੰ ਮੂਵਮੈਂਟ ਮਿਲਿਆ। ਸੋ ਇਹ ਤਾਂ ਕਰਕੇ ਕਹਿਣਾ ਕਿ ਮੂਵਮੈਂਟ ਲੈਣ ਲਈ ਆਪਾਂ ਨੂੰ ਪਤਾ ਹੋਵੇ ਵੀ ਆਪਾਂ ਕੰਮ ਕਿੱਥੇ ਕਰ ਰਹੇ ਹਾਂ। ਜਦੋਂ ਹੁਣ ਸਾਰਾ ਸਾਰਾ ਦਿਨ ਬੈਠੇ ਰਵਾਂਗੇ ਤੇ ਮੂਵਮੈਂਟ ਨਹੀਂ ਆਊਗੀ, ਆਪਾਂ ਆਪਦਾ ਜਿਹੜਾ ਇੰਪੋਰਟੈਂਟ ਕੰਮ ਆ ਉਹ ਵੀ ਛੱਡਾਂਗੇ। ਸੋ ਉਹ ਸਟਾਕ ਨੂੰ ਸਕਿਪ ਕਰੋ ਜਿਹੜਾ ਪਹਿਲੇ 15 ਮਿੰਟਾਂ ਦੇ ਵਿੱਚ ਘੁੰਮਦਾ। ਸੋ ਉਹ ਸਟਾਕ ਦੇ ਵਿੱਚ ਟ੍ਰੇਡ ਕਰੋ ਜਿਹੜਾ ਇੱਕ ਤਰੀਕੇ ਨਾਲ ਆਪਾਂ ਨੂੰ ਮੂਵਮੈਂਟ ਦੇ ਸਕਦਾ, ਠੀਕ। ਜੇ ਕੋਈ ਵੀ ਕਿਸੇ ਨੂੰ ਵੀ ਕੋਈ ਡਾਊਟ ਲੱਗਿਆ ਤਾਂ ਕਮੈਂਟ ਬਾਕਸ ਦੇ ਵਿੱਚ ਪੁੱਛ ਲਿਓ, ਨਹੀਂ ਅਦਰਵਾਈਜ਼ ਆਪਣਾ ਨੰਬਰ ਮੈਂਸ਼ਨ ਹੁੰਦਾ, WhatsApp ਵਗੈਰਾ ਕਰ ਲਿਓ, ਠੀਕ ਹੈ। ਤੇ ਜਿਹੜੇ ਆਲਰੇਡੀ ਆਪਣੇ ਫ੍ਰੀ WhatsApp group ਦੇ ਵਿੱਚ ਐਡ ਆ, ਠੀਕ ਹੈ, ਉਹ ਮੈਨੂੰ ਤੁਹਾਡੇ ਕੋਲੇ ਆਪਣਾ ਆਲਰੇਡੀ ਨੰਬਰ ਹੈਗਾ ਹੀ ਆ, ਤਾਂ ਤੁਸੀਂ ਮੈਨੂੰ ਉਹਦੇ ਉੱਪਰ ਮੈਸੇਜ ਕਰ ਸਕਦੇ ਹੋ।